ਕਿ ਹਰ ਕੁੜੀ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਮਤਲਬ ਬਹੁਤ ਜ਼ਰੂਰੀ ਹੈ। ਮੈਂ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਕੁੜੀਆਂ ਨੂੰ ਤੁਸੀਂ ਕੀ ਕਹੋਗੇ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਬਹੁਤ ਜ਼ਰੂਰੀ ਹੈ। Tania ਰੀਲੀ ਮਤਲਬ ਮੇਰੀ ਛੋਟੀ ਭੈਣ ਵਰਗੀ ਆ। ਅਸੀਂ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ। ਮੈਸੇਜ ਇਹ ਆ ਕਿ ਬਾਕੀ ਸਾਰੇ ਸਾਰਿਆਂ ਲਈ ਅਲੱਗ-ਅਲੱਗ ਹੁੰਦਾ ਹੈ। ਜਦੋਂ ਤੁਸੀਂ ਫਿਲਮ ਦੇਖੋਗੇ ਤਾਂ you know everybody comes out with a different perspective, but ਮੈਨੂੰ ਜੋ ਮੈਸੇਜ ਮਿਲਿਆ ਔਰ ਜੋ ਮੈਂ ਮੰਨਦੀ ਵੀ ਹਾਂ ਕਿ ਹਰ ਕੁੜੀ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਮਤਲਬ ਬਹੁਤ ਜ਼ਰੂਰੀ ਹੈ। ਮੈਂ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਕੁੜੀ ਨੂੰ ਤੁਸੀਂ ਕੀ ਕਹੋਗੇ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਬਹੁਤ ਜ਼ਰੂਰੀ ਹੈ, ਸਭ ਤੋਂ ਜ਼ਰੂਰੀ ਹੈ।
Yeah, thank you so much. And ਇੱਕ ਹੋਰ ਦੱਸੋ, ਫਿਲਮ ਦੇ ਵਿੱਚ ਜਿਹੜੀ ਤੁਸੀਂ ਰੀਲਸ ਬਣਾ ਰਹੇ ਹੋ, ਆਈਡੀਆ ਕਿਹਦਾ, ਤੁਹਾਡਾ ਜਾਂ Tania ਦਾ? ਜਿਹੜੀਆਂ ਰੀਲਸ ਤੁਸੀਂ ਸੋਸ਼ਲ ਮੀਡੀਆ ਤੇ ਛਾਏ ਪਏ ਹੋ ਪੂਰੇ, ਕਿ ਸੰਤੋਸ਼ ਸਰ ਦਾ ਆਈਡੀਆ ਕਿਹਦਾ? ਸੰਤੋਸ਼ ਜੀ, ਯਾਰ ਆਪ ਬੋਲ ਨਹੀਂ ਰਹੇ ਸਰ, ਆਪ ਇਤਨੇ ਬੜੀ ਬੜੀ ਆਈਡੀਆਜ਼ ਦੇ ਰਹੇ ਹੋ।
ਸਾਡੇ ਸਾਡੇ ਬੌਸ ਆ, ਉਹ ਇੱਥੇ ਖੜੇ ਆ, ਜਿਨ੍ਹਾਂ ਨੇ ਜੋ ਕਿਹਾ ਅਸੀਂ ਉਹੀ ਕੀਤਾ।
ਕੀ ਬਾਤ ਹੈ। ਐਂਡ ਤੁਹਾਡੇ ਗਾਣਾ ਵੀ ਇੱਕ ਗਾਣਾ ਹੈ, ਉਹ ਵੀ ਟ੍ਰੈਂਡਿੰਗ 'ਚ ਚੱਲ ਰਿਹਾ। ਉਹ ਹਰ ਕਿਸੇ ਨੂੰ, ਮੈਂ ਦੇਖ ਸਾਡੇ ਨਾਲ ਵੀ ਨਾ ਮੁੰਡਿਆਂ ਨੂੰ ਵੀ ਕਿਸੇ ਨੂੰ ਸਟੈਪ ਯਾਦ ਹੋ ਗਿਆ ਪਿਆ ਇਹ ਵਾਲਾ ਮਤਲਬ।
I guess Ammy ਜੀ ਨੂੰ thank you ਤਾਂ ਬਣਦਾ ਇੱਥੇ ਸਟੇਜ ਤੇ ਕਿ ਉਹਨਾਂ ਨੇ ਉਹ ਉਹ ਗਾਣਾ ਸਾਡੇ ਲਈ ਗਾਇਆ ਐਂਡ ਕਪਤਾਨ ਜੀ ਨੇ ਮਿਊਜ਼ਿਕ ਦਿੱਤਾ, so it's an amazing Song ਤੇ ਅਸੀਂ ਸੱਚੀ ਬਹੁਤ ਫਨ ਕੀਤਾ। Tania ਰੀਲੀ ਮਤਲਬ ਮੇਰੀ ਛੋਟੀ ਭੈਣ ਵਰਗੀ ਆ। ਅਸੀਂ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ ਐਂਡ ਜਿਵੇਂ ਰੁਬੀਨਾ ਆ, ਮੈਨੂੰ ਐਂ ਲੱਗਿਆ ਕਿ Tania ਮੇਰੇ ਨਾਲ you know ਮੇਰੀ ਛੋਟੀ ਸਿਸਟਰ ਆ। ਸੋ ਯਾ, ਅਗਲਾ ਗਾਣਾ ਸਾਡਾ ਆਉਣ ਵਾਲਾ, ਉਹ ਵੀ ਸਾਰੇ ਗਾਣੇ ਇਹਨਾਂ ਨੇ ਸਿਲੈਕਟ ਕੀਤੇ ਆ।
ਅੱਛਾ, ਵੀ ਜਗਦੀਪ ਭਾਈ ਦੀ ਚੋਇਸ ਹੈ।
ਹਾਂਜੀ ਹਾਂਜੀ ਐਵਰੀਥਿੰਗ।
ਲੈ ਫਿਰ ਤਾਂ ਫਿਲਮ ਮਿਊਜ਼ਿਕ ਵੀ ਬਹੁਤ ਵੱਡੀ ਹੋਣ ਵਾਲੀ ਮੈਨੂੰ ਇਹ ਲੱਗ ਰਿਹਾ।
ਮੈਸੇਜ ਇਹ ਆ ਕਿ ਬਾਕੀ ਸਾਰੇ ਸਾਰਿਆਂ ਲਈ ਅਲੱਗ-ਅਲੱਗ ਹੁੰਦਾ ਹੈ। ਜਦੋਂ ਤੁਸੀਂ ਫਿਲਮ ਦੇਖੋਗੇ ਤਾਂ you know everybody comes out with a different perspective, but ਮੈਨੂੰ ਜੋ ਮੈਸੇਜ ਮਿਲਿਆ ਔਰ ਜੋ ਮੈਂ ਮੰਨਦੀ ਵੀ ਹਾਂ ਕਿ ਹਰ ਕੁੜੀ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਮਤਲਬ ਬਹੁਤ ਜ਼ਰੂਰੀ ਹੈ। ਮੈਂ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਕੁੜੀ ਨੂੰ ਤੁਸੀਂ ਕੀ ਕਹੋਗੇ, ਤਾਂ ਮੈਂ ਇਹੀ ਕਹਿੰਦੀ ਹਾਂ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਬਹੁਤ ਜ਼ਰੂਰੀ ਹੈ, ਸਭ ਤੋਂ ਜ਼ਰੂਰੀ ਹੈ।
Yeah, thank you so much. And ਇੱਕ ਹੋਰ ਦੱਸੋ, ਫਿਲਮ ਦੇ ਵਿੱਚ ਜਿਹੜੀ ਤੁਸੀਂ ਰੀਲਸ ਬਣਾ ਰਹੇ ਹੋ, ਆਈਡੀਆ ਕਿਹਦਾ, ਤੁਹਾਡਾ ਜਾਂ Tania ਦਾ? ਜਿਹੜੀਆਂ ਰੀਲਸ ਤੁਸੀਂ ਸੋਸ਼ਲ ਮੀਡੀਆ ਤੇ ਛਾਏ ਪਏ ਹੋ ਪੂਰੇ, ਕਿ ਸੰਤੋਸ਼ ਸਰ ਦਾ ਆਈਡੀਆ ਕਿਹਦਾ? ਸੰਤੋਸ਼ ਜੀ, ਯਾਰ ਆਪ ਬੋਲ ਨਹੀਂ ਰਹੇ ਸਰ, ਆਪ ਇਤਨੇ ਬੜੀ ਬੜੀ ਆਈਡੀਆਜ਼ ਦੇ ਰਹੇ ਹੋ।
ਸਾਡੇ ਸਾਡੇ ਬੌਸ ਆ, ਉਹ ਇੱਥੇ ਖੜੇ ਆ, ਜਿਨ੍ਹਾਂ ਨੇ ਜੋ ਕਿਹਾ ਅਸੀਂ ਉਹੀ ਕੀਤਾ।
ਕੀ ਬਾਤ ਹੈ। ਐਂਡ ਤੁਹਾਡੇ ਗਾਣਾ ਵੀ ਇੱਕ ਗਾਣਾ ਹੈ, ਉਹ ਵੀ ਟ੍ਰੈਂਡਿੰਗ 'ਚ ਚੱਲ ਰਿਹਾ। ਉਹ ਹਰ ਕਿਸੇ ਨੂੰ, ਮੈਂ ਦੇਖ ਸਾਡੇ ਨਾਲ ਵੀ ਨਾ ਮੁੰਡਿਆਂ ਨੂੰ ਵੀ ਕਿਸੇ ਨੂੰ ਸਟੈਪ ਯਾਦ ਹੋ ਗਿਆ ਪਿਆ ਇਹ ਵਾਲਾ ਮਤਲਬ।
I guess Ammy ਜੀ ਨੂੰ thank you ਤਾਂ ਬਣਦਾ ਇੱਥੇ ਸਟੇਜ ਤੇ ਕਿ ਉਹਨਾਂ ਨੇ ਉਹ ਉਹ ਗਾਣਾ ਸਾਡੇ ਲਈ ਗਾਇਆ ਐਂਡ ਕਪਤਾਨ ਜੀ ਨੇ ਮਿਊਜ਼ਿਕ ਦਿੱਤਾ, so it's an amazing Song ਤੇ ਅਸੀਂ ਸੱਚੀ ਬਹੁਤ ਫਨ ਕੀਤਾ। Tania ਰੀਲੀ ਮਤਲਬ ਮੇਰੀ ਛੋਟੀ ਭੈਣ ਵਰਗੀ ਆ। ਅਸੀਂ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ ਐਂਡ ਜਿਵੇਂ ਰੁਬੀਨਾ ਆ, ਮੈਨੂੰ ਐਂ ਲੱਗਿਆ ਕਿ Tania ਮੇਰੇ ਨਾਲ you know ਮੇਰੀ ਛੋਟੀ ਸਿਸਟਰ ਆ। ਸੋ ਯਾ, ਅਗਲਾ ਗਾਣਾ ਸਾਡਾ ਆਉਣ ਵਾਲਾ, ਉਹ ਵੀ ਸਾਰੇ ਗਾਣੇ ਇਹਨਾਂ ਨੇ ਸਿਲੈਕਟ ਕੀਤੇ ਆ।
ਅੱਛਾ, ਵੀ ਜਗਦੀਪ ਭਾਈ ਦੀ ਚੋਇਸ ਹੈ।
ਹਾਂਜੀ ਹਾਂਜੀ ਐਵਰੀਥਿੰਗ।
ਲੈ ਫਿਰ ਤਾਂ ਫਿਲਮ ਮਿਊਜ਼ਿਕ ਵੀ ਬਹੁਤ ਵੱਡੀ ਹੋਣ ਵਾਲੀ ਮੈਨੂੰ ਇਹ ਲੱਗ ਰਿਹਾ।